ਦੀ ਮੂਰਤੀ ਦੀ ਬੇਅਦਬੀ ਦੇ ਵਿਰੋਧ ਵਿੱਚ Auto Worker Union ਅਤੇ ਸੀਟੀਯੂ ਨੇ ਸਾਂਝੇ ਤੌਰ ਤੇ ਜ਼ਿਲ੍ਹਾ Nawanshahr ਦੇ ਡਾਕਟਰ Bhim Rao Ambedkar ਚੌਂਕ ਵਿਖੇ ਸ਼ਹਿਰ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਤੇ Khalistani Gurwant Pannu ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਹੈ ਤੇ ਪੁਤਲਾ ਫੂਕ ਕੇ ਆਪਣਾ ਵਿਰੋਧ ਵੀ ਪ੍ਰਗਟ ਕੀਤਾ।
ਅੱਜ ਜਿਹੜਾ Gurpatwant Pannun ਨੇ ਬਿਆਨ ਦਿੱਤਾ ਕਿ ਮੈਂ ਚੌਦਾਂ ਤਰੀਕ ਨੂੰ ਬਹੁਤ ਵੱਡਾ ਧਮਾਕਾ ਕਰੂੰਗਾ ਔਰ ਜਿਹੜੀਆਂ ਅੰਬੇਦਕਰ ਦੇ ਬੁੱਤਾਂ ਦੀਆਂ ਬੇਅਦਬੀਆਂ ਕਰਾ ਰਿਹਾ, ਉਹ ਮੈਂ ਕਰਵਾ ਰਿਹਾ ਹਾਂ, ਉਹਦੇ ਖਿਲਾਫ ਹੈ। ਅਸੀਂ ਸਮਝਦੇ ਹਾਂ ਕਿ ਇਹ ਪੰਨੂ ਜਿਹੜਾ ਇਹ ਏਜੰਸੀਆਂ ਦਾ ਬੰਦਾ ਹੈ ਔਰ ਏਜੰਸੀਆਂ ਲਈ ਇਹ ਸਾਰਾ ਹੀ ਆਪਰੇਸ਼ਨ ਹੈ ਜਿਹੜਾ ਇਹ ਚਲਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਦੇ ਵਿੱਚ ਫੁੱਟ ਪਾਉਣ ਦੇ ਲਈ, ਦਲਿਤਾਂ ਨੂੰ ਜਿਹੜਾ ਅਹ, ਪਾੜਨ ਦੇ ਲਈ ਜਿਹੜਾ ਇਹ ਸਾਜ਼ਿਸ਼ ਜਿਹੜੀ ਇਹ ਏਜੰਸੀਆਂ ਦੀ ਹੈ। ਸੋ ਲੋਕਾਂ ਨੂੰ ਏਜੰਸੀਆਂ ਦੀ ਸਾਜ਼ਿਸ਼ ਨੂੰ ਸਮਝਦੇ ਹੋਏ ਆਪਣਾ ਭਾਈਚਾਰਾ ਜਿਹੜਾ ਉਹ ਬਣਾਈ ਰੱਖਣਾ ਚਾਹੀਦਾ। ਔਰ ਅੰਬੇਦਕਰ ਅਹ, ਉਸ ਤਰ੍ਹਾਂ ਦੀ ਸ਼ਖਸੀਅਤ ਹੈ ਜਿਹੜਾ ਇੱਕ ਸ਼ੇਅਰ ਹੈ ਕਿ ਪੱਥਰ ਤੇ ਨਕਸ਼ ਹਾਂ ਮੈਂ, ਕੋਈ ਰੇਤ ਤੇ ਨਹੀਂ, ਜਿੰਨਾ ਕਿਸੇ ਮਿਟਾਇਆ ਹੁੰਦਾ ਗਿਆ ਢਗੇਰਾ। ਜਿੰਨਾ ਅੰਬੇਦਕਰ ਨੂੰ ਛੇੜੋਗੇ, ਓਨਾ ਹੀ ਅੰਬੇਦਕਰ ਸਾਹਿਬ ਜਿਹੜੇ ਆ ਉਹ ਉੱਭਰ ਕੇ ਲੋਕਾਂ ਦੇ ਸਾਹਮਣੇ ਆਉਣਗੇ। ਇਹ ਮਜ਼ਦੂਰਾਂ ਦੀ ਵਿਚਾਰਧਾਰਾ ਦਾ ਧਾਰਾ ਦੇ ਨਿਰਮਾਤਾ ਹੈ ਤੇ ਉਹਦੇ ਖਿਲਾਫ ਜਿਹੜਾ ਅਸੀਂ ਸਾਰੇ ਲੋਕ ਪੰਜਾਬ ਦੇ ਆਪਸ 'ਚ ਨਹੀਂ ਵੰਡ ਹੋਵਾਂਗੇ, ਇਕੱਠੇ ਰਲ ਕੇ ਜਿਹੜਾ ਉਹ ਲੜਾਈ ਲੜਾਂਗੇ।